ਅੱਜ ਅਸੀਂ ਖਾਸ ਤੌਰ ਤੇ ਹੈਗੇ ਹਾਂ ਅਮਰੀਕਾ ਦੀ ਧਰਤੀ ਦੇ ਉੱਤੇ, ਨਿਊਯਾਰਕ ਦੇ ਵਿੱਚ, ਅਤੇ ਇਹ ਧਰਤੀ ਜਿਹੜੀ ਹੈ ਜਾਂ ਇੱਥੋਂ ਦਾ ਜਿਹੜਾ ਕਨਸਟੀਟਿਊਸ਼ਨ ਹੈ, ਉਹ ਹਿੱਕ ਦੇ ਉੱਤੇ ਥਾਪੀ ਮਾਰ ਕੇ ਕਹਿੰਦਾ ਕਿ ਅਸੀਂ ਇੱਥੇ ਵਸਣ ਵਾਲੇ ਲੋਕਾਂ ਨੂੰ ਧਰਮ ਦੀ ਆਜ਼ਾਦੀ ਦਿੰਦੇ ਹਾਂ ਅਤੇ ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਆਪਣਾ ਧਰਮ ਜਿਹੜਾ ਉਹਨੂੰ ਦੁਨੀਆ ਭਰ ਦੇ ਵਿੱਚ ਜਿਹੜਾ ਮੰਨਣ ਦਾ ਅਤੇ ਉਹਨੂੰ ਮਨਾਉਣ ਦਾ ਜਿਹੜਾ ਅਸੀਂ ਹੱਕ ਦਿੰਦੇ ਹਾਂ। ਲੇਕਿਨ ਅੱਜ ਉਸ ਧਰਤੀ ਦੇ ਉੱਤੇ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ਼ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾਉਣ ਦੀਆਂ ਤਿਆਰੀਆਂ ਹੋਈਆਂ ਨੇ ਤੇ ਅੱਜ ਸਿੱਖ ਭਾਈਚਾਰਾ ਇਸ ਕਰਕੇ ਇਕੱਤਰਿਤ ਹੋਇਆ ਕਿ ਅਸੀਂ ਦੁਨੀਆ ਨੂੰ ਦੱਸ ਸਕੀਏ ਕਿ ਜਿਹੜੀ ਚੀਜ਼ ਦੇ ਤੁਸੀਂ ਅੱਜ ਹਿੱਕ ਦੇ ਉੱਤੇ ਥਾਪੀ ਮਾਰ ਕੇ ਦੱਸਦੇ ਹੋ, ਉਹ ਸਾਡੇ ਗੁਰੂਆਂ ਨੇ 350 ਸਾਲ ਪਹਿਲਾਂ ਆਪਣੀ ਸ਼ਹੀਦੀ ਦੇ ਕੇ ਲੋਕਾਂ ਨੂੰ ਆਪਣੀ ਧਾਰਮਿਕ ਆਜ਼ਾਦੀ ਜਿਹੜੀ ਸੀ ਉਸ ਵੇਲੇ ਦਵਾਈ। 350 ਸਾਲਾ ਸ਼ਤਾਬਦੀ ਸਮਾਰੋਹ ਜਿਹੜਾ ਹੈ ਇਹ ਕੀਤਾ ਜਾਣਾ ਹੈ ਅਤੇ ਵਿਦੇਸ਼ੀ ਧਰਤੀ ਦੇ ਉੱਤੇ ਇਸ ਵੇਲੇ ਹਰੇਕ ਸਿੱਖ ਭਾਈਚਾਰੇ ਨੇ ਜਿਹੜੀ ਇਹ ਜ਼ਿੰਮੇਵਾਰੀ ਲਈ ਹੈ, ਸਮੂਹ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਕਮੇਟੀਆਂ ਹੈਗੀਆਂ ਨੇ, ਉਹਨਾਂ ਨੇ ਇਹ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਰਲ ਕੇ ਜਿਹੜਾ ਇਸ ਦਿਹਾੜੇ ਨੂੰ ਜਿਹੜਾ ਇਤਿਹਾਸਕ ਤੌਰ ਤੇ ਮਨਾਈਏ ਤੇ ਦੁਨੀਆ ਭਰ ਦੇ ਵਿੱਚ ਵਸਦੇ ਜਿਹੜੀਆਂ ਰਾਜਨੀਤਿਕ ਲੋਕ ਨੇ ਜਾਂ ਇੱਥੋਂ ਦੇ ਵੱਖ-ਵੱਖ ਧਰਮਾਂ ਦੇ ਲੋਕ ਨੇ, ਉਹਨਾਂ ਨੂੰ ਅਸੀਂ ਦੱਸ ਸਕੀਏ ਕਿ ਸਾਡੇ ਗੁਰੂ ਸਾਹਿਬਾਨ ਨੇ ਕਿਸ ਤਰੀਕੇ ਨਾਲ ਜਿਹੜੀ ਹੈ ਉਹ ਕੁਰਬਾਨੀ ਦਿੱਤੀ ਸੀ ਤੇ ਧਾਰਮਿਕ ਆਜ਼ਾਦੀ ਦੀ ਗੱਲ ਜਿਹੜੀ ਤੁਸੀਂ ਅੱਜ ਕਰ ਰਹੇ ਹੋ, ਉਹ 350 ਸਾਲ ਪਹਿਲਾਂ ਜਿਹੜੀ ਉਹ ਸ਼ੁਰੂ ਹੋ ਚੁੱਕੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬਾਬਾ ਜੀ, ਜਿਹੜੇ ਅੱਜ ਤੁਹਾਡਾ ਇੱਕ ਸੱਦਾ ਸੀ, ਉਸ ਸੱਦੇ ਦੇ ਉੱਤੇ ਸਾਰਿਆਂ ਨੇ ਆ ਕੇ ਜਿਹੜਾ ਫੁੱਲ ਚੜਾਇਆ, ਬੜੇ ਵਧੀਆ ਤਰੀਕੇ ਨਾਲ ਤੁਹਾਡੀ ਕਿਹਾ ਕਿ ਜੋ ਵੀ ਤੁਸੀਂ ਉਪਰਾਲਾ ਕਰ ਰਹੇ ਹੋ, ਅਸੀਂ ਉਹਦੇ ਵਿੱਚ ਹੋਰ ਵੀ ਯੋਗਦਾਨ ਪਾਉਂਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿਹਾ ਕਿ ਅਸੀਂ ਪ੍ਰੋਗਰਾਮ ਨੂੰ ਬਹੁਤ ਵੱਡਾ ਕਰ ਰਹੇ ਹਾਂ, ਉਹ ਕਹਿ ਰਹੇ ਕਿ ਇਸ ਤੋਂ ਵੀ ਵੱਡਾ ਕਰੋ ਜਾਂ ਤਾਂ ਜੋ ਅਸੀਂ ਦੁਨੀਆ ਨੂੰ ਦੱਸ ਸਕੀਏ। ਕੀ ਕਹਿੰਦੇ ਹੋ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ਼ ਬਹਾਦੁਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹ ਸਾਰੇ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਹਿੰਦੂ ਧਰਮ ਨੂੰ ਬਚਾਉਣ ਲਈ ਆਪਣੀ ਸ਼ਹੀਦੀ ਦਿੱਤੀ, ਉਹ 350 ਸਾਲਾ ਸ਼ਹੀਦੀ ਗੁਰਪੁਰਬ ਆ ਰਿਹਾ ਹੈ, ਜੋ ਕਿ ਗੁਰਦੁਆਰਾ ਸੰਤ ਸਾਗਰ ਦੇ ਸਮੂਹ ਸੇਵਾਦਾਰਾਂ ਨੇ ਅੱਜ ਤੋਂ 4 ਮਹੀਨੇ ਤੋਂ ਅਸੀਂ ਤਿਆਰੀ ਕਰ ਰਹੇ ਹਾਂ। ਤਕਰੀਬਨ ਅੱਧੇ ਨਾਲੋਂ ਜ਼ਿਆਦਾ ਤਿਆਰੀ ਹੋ ਗਈ। ਮੈਨੂੰ ਗੁਰਦੁਆਰਾ ਰਿਚਮੰਡ ਤੋਂ ਪ੍ਰਧਾਨ ਸਾਹਿਬ ਦਾ ਫੋਨ ਆਇਆ, ਮੈਂ ਕਿਹਾ ਜੀ ਅਸੀਂ ਤਾਂ ਕਰ ਚੁੱਕੇ ਹਾਂ। ਇਹਨਾਂ ਨੇ ਫਰਾਖ ਦਿਲੀ ਦਿਖਾਈ, ਫਿਰ ਆਪਾਂ ਕਹਿੰਦੇ ਸਾਰੇ ਮਿਲ ਕੇ ਹੀ, ਕੋਈ ਗੱਲ ਨਹੀਂ, ਜੇ ਤੁਸੀਂ ਸ਼ੁਰੂ ਕਰ ਲਿਆ, ਆਪਾਂ ਸਾਰੇ ਮਿਲ ਕੇ ਮਨਾਵਾਂਗੇ। ਤਾਂ ਕਿ ਅਸੀਂ ਸਾਰੇ ਗੁਰਦੁਆਰਿਆਂ ਨੂੰ ਬੇਨਤੀ ਕੀਤੀ, ਸੱਦਾ ਦਿੱਤਾ। ਬਹੁਤ ਧੰਨਵਾਦੀ ਹਾਂ, ਸਾਰੇ ਗੁਰਦੁਆਰੇ ਪਹੁੰਚੇ ਨੇ ਅੱਜ ਤੇ ਸਾਰਿਆਂ ਨੇ ਆਪਣੇ ਆਪਣੇ ਸੁਝਾਅ ਰੱਖੇ ਨੇ। ਦੂਜੀ ਮੀਟਿੰਗ ਸਾਡੀ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ 14 ਤਰੀਕ ਨੂੰ ਹੋ ਰਹੀ ਹੈ ਤੇ ਤੀਜੀ ਮੀਟਿੰਗ ਸਾਡੀ ਗੁਰਦੁਆਰਾ ਰਿਚਮੰਡ ਹੋ ਰਹੀ ਹੈ। ਇਸ ਤੋਂ ਅੱਗੇ ਜੋ ਪ੍ਰੋਗਰਾਮ ਉਲੀਕਣਗੇ, ਉਹ 'ਤੇ ਅਸੀਂ ਇਸ ਵਰਕ ਕਰਕੇ ਅਸੀਂ ਚਾਹੁੰਦੇ ਹਾਂ ਸਾਰੀ ਦੁਨੀਆ ਨੂੰ ਦੱਸੀਏ ਗੁਰੂ ਤੇਗ਼ ਬਹਾਦੁਰ ਦਾ ਸ਼ਹੀਦੀ ਗੁਰਪੁਰਬ ਨਿਊਯਾਰਕ ਦੀਆਂ ਸੰਗਤਾਂ, ਸਮੂਹ ਕਮੇਟੀਆਂ ਕਿੰਨੀ ਚੜ੍ਹਦੀ ਕਲਾ 'ਚ ਮਨਾ ਰਹੇ ਨੇ। ਤੇ ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ, ਸਾਰੀਆਂ ਸੰਗਤਾਂ ਨੂੰ, ਵੀ ਤੁਸੀਂ ਆਓ, ਇਹ ਸ਼ਹੀਦੀ ਗੁਰਪੁਰਬ ਆਪਣੀਆਂ ਹਾਜ਼ਰੀਆਂ ਲਾ ਕੇ ਧੰਨਵਾਦੀ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੀਆ ਜੀ, ਮੈਨੂੰ ਜ਼ਰੂਰ ਥੋੜ੍ਹਾ ਜਿਹਾ ਦੱਸ ਦਿਓ ਕਿ ਇਹ ਕਿਹੜੀ ਤਰੀਕ ਨੂੰ ਸਮਾਗਮ ਹੋ ਰਿਹਾ ਤੇ ਕਿਹੜੀ ਜਗ੍ਹਾ ਦੇ ਉੱਤੇ ਅਸੀਂ ਜਿਹੜਾ ਇਹਨੂੰ ਸਮਾਗਮ ਨੂੰ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਮਾਗਮ ਹੈਗਾ, ਇਹ 29 ਨਵੰਬਰ 29 ਨਵੰਬਰ, ਇਹ ਐਲੀ ਪੌਂਡ ਹੈਗਾ, ਵੈਸਟਚੈਸਟਰ ਹੈਗਾ।
ਜੀ।
ਇੱਥੇ ਐਲੀ ਪੌਂਡ ਦੇ ਵਿੱਚ ਅਸੀਂ ਇੱਕ ਟੈਂਟ ਪੂਰਾ, ਬਬਲ ਟੈਂਟ ਪੂਰਾ 35,000 ਸਕੁਆਇਰ ਫੀਟ ਦਾ ਹੈਗਾ, ਉਹਨੂੰ ਅਸੀਂ ਪੂਰਾ ਰੈਂਟ ਕਰ ਲਿਆ ਆਲਰੇਡੀ। ਉਹਦਾ ਕੰਟਰੈਕਟ ਸਾਈਨ ਕਰਕੇ ਅਸੀਂ ਸਾਰਾ ਉਹਨੂੰ ਸੁਰੱਖਿਅਤ ਕਰ ਲਿਆ ਹੈਗਾ। ਉੱਥੇ ਹੀ ਇਹ ਸਾਰਾ ਪ੍ਰਬੰਧ ਆਯੋਜਿਤ ਕੀਤਾ ਜਾਏਗਾ। ਉੱਥੇ ਐਗਜ਼ੀਬਿਸ਼ਨ ਵੀ ਹੋਏਗੀ, ਉੱਥੇ ਲੰਗਰ ਦਾ ਪ੍ਰਬੰਧ ਵੀ ਹੋਏਗਾ ਔਰ ਸਾਰੇ ਪ੍ਰੋਗਰਾਮ ਨੂੰ ਉੱਥੇ ਹੀ ਕੀਤਾ ਜਾਏਗਾ। ਔਰ ਸੰਗਤਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਸਾਰੇ ਹੁੰਮ ਹੁਮਾ ਕੇ ਆਉਣ ਔਰ ਇਸ ਜੋ ਇੱਕ ਗੁਰਪੁਰਬ ਜੋ ਮਨਾਇਆ ਜਾ ਰਿਹਾ, 350 ਸਾਲਾਂ ਸ਼ਹੀਦੀ ਦਿਹਾੜਾ ਜੋ ਮਨਾਇਆ ਜਾ ਰਿਹਾ ਹੈ ਗੁਰੂ ਤੇਗ਼ ਬਹਾਦਰ ਪਾਤਸ਼ਾਹ ਦਾ, ਉਹਨੂੰ ਉੱਥੇ ਆ ਕੇ ਖੁਸ਼ੀਆਂ ਗੁਰੂ ਦੀ ਪ੍ਰਾਪਤ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਜਿੰਨੇ ਵੀ ਗੁਰੂ ਘਰ ਆ ਨਾ, ਇਹਨਾਂ ਚੋਂ ਇੱਕ ਇੱਕ ਬੰਦਾ ਲੈ ਕੇ ਤੇ ਕਮੇਟੀ ਬਣਾਓ, ਉਹ ਆਪਣੇ ਗੁਰੂ ਘਰ ਨੂੰ ਸਾਰੀ ਅਪਡੇਟ ਦੇਵੇ, ਚਾਹੇ ਉਹ ਪ੍ਰਧਾਨ ਹੋਵੇ, ਚਾਹੇ ਉਹ ਕੈਸ਼ੀਅਰ ਹੋਵੇ, ਚਾਹੇ ਉਹ ਨਾ ਵੀ ਹੋਵੇ, ਜਿਹੜਾ ਬੰਦਾ ਹੋਵੇ। ਉਹਦੇ ਨਾਲ ਇਹ ਆ ਕਿ ਸਾਂਝੀਵਾਲਤਾ, ਜਦੋਂ ਸਾਂਝੇ ਆਪਾਂ ਹੁੰਦੇ ਆ ਨਾ, ਤੇ ਇਹਦੇ 'ਚ ਜ਼ਿੰਮੇਵਾਰ ਬੰਦੇ ਸਾਰੇ ਹੋ ਜਾਂਦੇ ਆ। ਉਹਦੇ 'ਚ ਸਾਰੇ ਗੁਰੂ ਘਰ ਜਿੰਨਾ ਖਰਚਾ ਆਉਂਦਾ, ਵਿੱਤ ਦੇ ਮੁਤਾਬਕ ਸਾਰਿਆਂ ਨੂੰ ਉਹਦਾ ਜਿਹੜਾ ਵਾ ਉਹ ਸਾਰੇ ਜਣੇ ਸ਼ੇਅਰ ਕਰੀਏ। ਇਹਦੇ 'ਚ ਇਹ ਆ ਵੀ ਜਿੱਥੇ ਸਾਨੂੰ ਪਿੱਛੇ ਮਾਰ ਪੈਂਦੀ ਆ, ਉਹਦਾ ਇੱਕ ਵੱਡਾ ਐਡਵਾਂਟੇਜ ਸਾਨੂੰ ਇਹ ਵੀ ਆ ਵੀ ਇੱਥੇ ਵੀ ਸਾਨੂੰ ਆਪਣੇ ਆਪ ਨੂੰ ਪ੍ਰੋਟੈਕਟ ਹੋਣ ਦੀ ਜ਼ਰੂਰਤ ਆ। ਉਸ ਦਿਨ ਜਿੱਦਾਂ ਅਸੀਂ ਦੱਸਿਆ, ਜਿੱਦਾਂ ਭਾਈ ਸਾਹਿਬ ਨੇ ਦੱਸਿਆ ਵੀ ਕੀਰਤਨੀਏ, ਕਥਾਵਾਚਕ, ਉਹਦੇ ਨਾਲ ਨਾਲ ਜਿਹੜੇ ਸਾਡੇ ਇੱਥੋਂ ਦੇ ਲੋਕਲ ਜਿਹੜੇ ਮੇਨ ਨੇ, ਉਹਨਾਂ ਨੂੰ ਵੀ ਅਸੀਂ ਆਪਣੀ ਸਟਰੈਂਥ ਜਿਹੜੀ ਆ, ਉਹ ਬੁਲਾਰੇ ਜਿਹੜੇ ਆ, ਉਹਨਾਂ ਨੂੰ, ਸਾਡੇ ਇਲੈਕਟਡ ਅਫੀਸ਼ੀਅਲ, ਉਹਨਾਂ ਨੂੰ ਅਸੀਂ ਸੱਦੀਏ ਤਾਂ ਕਿ ਅਸੀਂ ਦੱਸੀਏ ਕਿ ਸਾਡੀ ਸਿੱਖਾਂ ਦੀ ਗਿਣਤੀ ਕਿੰਨੀ ਆ। ਉਹ ਤਾਂ ਹੈਗਾ ਸਾਡਾ ਇੱਥੇ ਦਾ ਪ੍ਰਭਾਵ। ਦੂਜੀ ਗੱਲ ਇਹ ਆ ਵੀ ਕੋਈ ਵੀ ਆਪਾਂ ਜਿਹੜੀ ਆ ਇਹ ਉਹ ਗੱਲ ਨਾ ਹੋਵੇ ਜਿਹੜੀ ਆ ਪਹਿਲਾਂ ਇੱਕ ਵਾਰੀ ਸਾਂਝੀਵਾਲਤਾ ਤੇ ਇਕੱਠੇ ਹੋ ਕੇ ਮਨਾਇਆ ਸੀਗਾ, ਜਦੋਂ ਮਨਜੀਤ ਸਿੰਘ ਕਲਕੱਤੇ ਹੋਣੀਂ, ਵੀ ਜਿਹੜੀ ਕਮੇਟੀ ਬਣਦੀ ਹੈ ਨਾ, ਉਹ ਬਿਲਕੁਲ ਇਹ ਫੈਸਲਾ ਲਵੇ ਕਿ ਕੋਈ ਵੀ ਕਿੰਤੂ ਪਰੰਤੂ ਵਾਲਾ ਕੋਈ ਵੀ ਬੁਲਾਰਾ ਉੱਥੇ ਨਾ ਬੁਲਾਇਆ ਜਾਵੇ।
ਤੁਹਾਡੇ ਨਾਲ ਕੋਆਪਰੇਟ ਕਰਨਾ, 100% ਕੋਆਪਰੇਟ ਕਰਾਂਗੇ, ਲੇਕਿਨ ਪੈਸੇ ਨਾਲ ਵੀ ਕਰਾਂਗੇ, ਸੰਗਤ ਵੀ ਸਾਰੀ ਹਾਜ਼ਰ ਹੋਵਾਂਗੇ। ਪਰ ਇੱਕ ਵਿਚਾਰ ਜਿਹੜਾ ਹੈ ਉਹ ਸਾਡੇ ਗੁਰਦੁਆਰੇ ਵੀ ਚੱਲ ਰਿਹਾ ਵੀ ਅਸੀਂ ਇਹ ਦਿਹਾੜਾ ਜਿਹੜਾ ਹੈ ਉਹ ਰਿਚਮੰਡ ਹਿੱਲ ਵਿੱਚ ਮਨਾਉਣਾ।
ਤੇ ਸਾਨੂੰ ਯੂਨਿਟੀ ਦੀ ਲੋੜ ਆ। ਅਸੀਂ ਲੀਡਰਸ਼ਿਪ ਦੇ ਮਗਰ ਨਾ ਜਾਈਏ, ਅਸੀਂ ਯੂਨਿਟ ਹੋਈਏ। ਬੇਸ਼ੱਕ ਅੱਜ ਅਸੀਂ ਤੁਹਾਡੇ ਮਗਰ ਲੱਗਦੇ ਹਾਂ, ਕੱਲ੍ਹ ਨੂੰ ਹੋ ਸਕਦਾ ਅਸੀਂ ਕੋਈ ਪ੍ਰੋਗਰਾਮ ਉਲੀਕ ਦਈਏ, ਤੁਸੀਂ ਸਾਡੇ ਮਗਰ ਲੱਗੋਗੇ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਇਗਨੋਰ ਕਰੋ ਤੇ ਉਪਰਾਲਾ ਬਹੁਤ ਵਧੀਆ। ਮੈਂ ਤਾਂ ਕਹਿੰਦਾ ਵੀ ਇਹੋ ਜਿਹੇ ਉਪਰਾਲੇ ਸਾਲ 'ਚ ਇੱਕ ਨਹੀਂ ਦੋ ਵਾਰ ਹੋਣੇ ਚਾਹੀਦੇ ਆ। ਫਿਰ ਚਾਹੇ ਉੱਧਰ ਕਰ ਲਿਓ, ਚਾਹੇ ਇੱਧਰ ਕਰ ਲਿਓ, ਜਿੱਥੇ ਤੁਹਾਨੂੰ ਖੁੱਲ੍ਹੀ ਜਗ੍ਹਾ ਮਿਲਦੀ ਉੱਥੇ ਕਰ ਲਿਓ। ਮੈਂ 100% ਇਹਨਾਂ ਦੇ ਨਾਲ ਆ। ਜੇ ਜੋ ਵੀ ਇਹ ਸੇਵਾ ਲਾਉਣਗੇ, ਅਸੀਂ ਇਹਨਾਂ ਦੇ ਨਾਲ ਆ, ਪੂਰਾ ਕੋਆਪਰੇਟ ਕਰਾਂਗੇ।
ਔਰ ਜਿੱਥੇ ਕਿ ਅਸੀਂ ਇੱਕ ਵੱਡਾ ਪ੍ਰੋਗਰਾਮ ਇਹ ਕਰ ਰਹੇ ਹਾਂ, ਮੇਰਾ ਇੱਕ ਸੁਝਾਅ ਹੈ ਕਿ ਅਸੀਂ 350 ਸਾਲ, ਅਸੀਂ 351 ਸਾਲ ਤੱਕ ਹਰ ਮਹੀਨੇ ਇੱਕ ਪ੍ਰੋਗਰਾਮ ਅਸੀਂ ਕਰਨਾ ਹੈ। ਉਹ ਹਰ ਗੁਰੂ ਘਰਾਂ ਵਿੱਚ ਕਰਾਂਗੇ, ਭਾਵੇਂ ਉਹ 3-4 ਘੰਟੇ ਇੱਕ ਸਾਂਝੇ ਤੌਰ ਤੇ ਨਗਰ ਕੀਰਤਨ ਦਰਬਾਰ ਕਰ ਦਈਏ, ਕਥਾ ਦਰਬਾਰ ਕਰ ਦਈਏ ਹਰ ਗੁਰੂ ਘਰ ਵਿੱਚ। ਨਾਲ ਅਸੀਂ ਇਹ ਵੀ ਚਾਹੀਦਾ ਕਿ ਅਸੀਂ ਮੰਦਰਾਂ ਵਿੱਚ ਵੀ ਕਰੀਏ, ਉਹ ਹਿੰਦੂਆਂ ਨੂੰ ਵੀ ਪਤਾ ਲੱਗੇ, ਜਿਨ੍ਹਾਂ ਦੇ ਉੱਤੋਂ ਸ੍ਰੀ ਗੁਰੂ ਤੇਗ਼ ਬਹਾਦੁਰ ਸਾਹਿਬ ਨੇ ਕੁਰਬਾਨੀ ਦਿੱਤੀ ਹੈ, ਉਹਨਾਂ ਨੂੰ ਪਤਾ ਚੱਲਣਾ ਚਾਹੀਦਾ। ਉਹਨਾਂ ਦੇ ਲੋਕਾਂ ਨੂੰ ਵੀ, ਜਿਹੜੇ ਵੱਡੇ ਵੱਡੇ ਨਿਬੰਧਕ ਨੇ, ਉਹ ਵੀ ਹਾਜ਼ਰ ਨੇ ਕਿ ਇੱਕ ਦਿਨ ਸ੍ਰੀ ਗੁਰੂ ਤੇਗ਼ ਬਹਾਦੁਰ ਸਾਹਿਬ ਦਾ ਜੋ ਇਹ ਸ਼ਹੀਦੀ ਦਿਵਸ ਹੈ, ਉਹ ਵੀ ਮਨਾਉਣ। ਜੇ ਅਸੀਂ ਉਪਰਾਲਾ ਕਰਾਂਗੇ ਤਾਂ ਉਹ ਵੀ ਇਹ ਕੰਮ ਕਰਨਗੇ, ਜਿੱਥੇ ਕਿ ਅਸੀਂ ਇਹ ਬਹੁਤ ਵੱਡਾ ਇੱਕ ਸਮਾਗਮ ਕਰ ਰਹੇ ਹਾਂ ਤੇ ਹਰ ਗੁਰੂ ਘਰ ਵਿੱਚ ਵੀ ਅਗਲੇ ਮਹੀਨੇ, ਉਸ ਤੋਂ ਅਗਲੇ ਮਹੀਨੇ, ਮਤਲਬ ਪੂਰਾ ਇੱਕ ਸਾਲ ਇਸ ਪ੍ਰੋਗਰਾਮ ਨੂੰ ਅਸੀਂ ਜੇ ਕਰਦੇ ਰਹੀਏ ਤਾਂ ਬਹੁਤ ਵਧੀਆ ਹੋਏਗਾ।
ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਜਿਹੜਾ ਇਹਨਾਂ ਵੱਲੋਂ ਪ੍ਰੋਗਰਾਮ ਉਲੀਕਿਆ ਵਾ, ਉਹਦੇ ਵਿੱਚ ਜਿੱਦਾਂ ਮਾਸਟਰ ਜੀ ਨੇ ਵੀ ਕਿਹਾ ਵਾ ਔਰ ਕੰਗ ਸਾਹਿਬ ਨੇ ਵੀ ਕਿਹਾ, ਆਪਾਂ ਸਾਰੇ ਸਹਿਯੋਗ ਦੇ ਕੇ 100% ਇਸ ਪ੍ਰੋਗਰਾਮ ਨੂੰ ਤਾਂ ਸਿਰੇ ਚਾੜ੍ਹੀਏ ਵੀ ਇਹ ਸਾਡਾ ਸਾਰਿਆਂ ਦਾ ਪ੍ਰੋਗਰਾਮ ਆ। ਭਾਵੇਂ ਹੈ ਇਹਨਾਂ ਵੱਲੋਂ, ਪਰ ਇਹ ਮਹਿਸੂਸ ਕਰੀਏ ਕਿ ਸਾਡਾ ਸਾਰਿਆਂ ਦਾ ਹੀ ਆ, ਕਿਉਂਕਿ ਉਹਦੇ ਨਾਲ ਬਾਹਰ ਜਿਹੜੀ ਆਊਟਪੁੱਟ ਆ ਸਾਡੀ ਸਾਰਿਆਂ ਦੀ ਵਧੀਆ ਜਾਊਗੀ ਵੀ ਇੱਕ ਪ੍ਰੋਗਰਾਮ ਜਿਹੜਾ ਪਹਿਲਾਂ ਸਾਰਿਆਂ ਨੇ ਉਲੀਕਿਆ ਸੀ, ਉਹ ਇਕੱਠਾ ਸੀ, ਭਾਵੇਂ ਸੰਤ ਸਾਗਰ ਗੁਰੂ ਘਰ ਵੱਲੋਂ ਉਹ ਫੁਰਨਾ ਆਇਆ ਤੇ ਉਹਨਾਂ ਨੇ ਅੱਗੇ ਲੈ ਕੇ ਆਂਦਾ, ਪਰ ਇਹਦੇ ਨਾਲ ਹੀ ਇਹ ਸ਼ਤਾਬਦੀ ਦਾ ਪ੍ਰੋਗਰਾਮ ਖਤਮ ਨਹੀਂ ਹੋ ਗਿਆ। ਆਪਾਂ ਹੋਰ ਪ੍ਰੋਗਰਾਮ ਜਿਹੜੇ ਆ ਵੱਧ ਤੋਂ ਵੱਧ ਉਲੀਕੀਏ, ਜਿਵੇਂ ਮੱਖਣ ਸ਼ਾਹ ਲੁਬਾਣਾ ਗੁਰਦੁਆਰਾ ਬਾਬਾ ਮੱਖਣ ਸ਼ਾਹ ਦੇ ਨਾਲ ਸੰਬੰਧਿਤ ਆ, ਲੱਖੀ ਸ਼ਾਹ ਵਣਜਾਰਾ ਦਾ ਜਿਹੜਾ ਇਹਦੇ ਵਿੱਚ ਰੋਲ ਆ ਔਰ ਉਹਦੇ ਵਾਸਤੇ ਉਹਨਾਂ ਨੂੰ ਵੀ ਯਤਨ ਜਿਹੜਾ ਕਰਨਾ ਚਾਹੀਦਾ। ਔਰ ਸਿੱਖ ਕਲਚਰ ਸੁਸਾਇਟੀ ਜਿਹੜੀ ਆ, ਉਹ ਸਾਡੀ ਮਦਰ ਸਟੇਟ ਆ ਔਰ ਸਾਰਿਆਂ ਦਾ ਕੇਂਦਰੀ ਸਥਾਨ ਆ। ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਉਹ ਵੀ ਪਿੱਛੇ ਰਹਿਣ। ਉਹਨਾਂ ਨੂੰ ਵੀ ਜਿਵੇਂ ਮੈਂ ਕਹਿੰਦਾ ਗੁਲਾਟੀ ਸਾਹਿਬ ਨੇ ਕਿਹਾ ਵੀ ਮਹੀਨੇ ਮਹੀਨੇ ਦਾ ਪ੍ਰੋਗਰਾਮ, ਇੱਕ ਮਹੀਨੇ 'ਚ ਇੱਕ ਵੱਡਾ ਪ੍ਰੋਗਰਾਮ ਜਿਹੜਾ ਵਾ, ਜਿੱਦਾਂ ਇਹਨਾਂ ਦਾ ਤਾਂ ਹੈ ਹੀ ਹੈ ਨਾ, ਜਿਨ੍ਹਾਂ ਨੇ ਪਹਿਲਾਂ ਉਲੀਕ ਲਿਆ। ਇਹ ਗੱਲ ਤੇ ਆਪਾਂ ਨੂੰ ਮਹਿਸੂਸ ਕਰਨੀ ਚਾਹੀਦੀ ਵੀ ਅਸੀਂ ਆਪਣੇ ਤੱਕ ਸੋਚ ਰਹੇ ਸੀਗੇ, ਉਹਨਾਂ ਨੇ ਲੈ ਆਂਦਾ। ਇਹ ਨਾ ਕਹੀਏ ਕਿ ਉਹਨਾਂ ਨੇ ਪ੍ਰੋਗਰਾਮ ਉਲੀਕ ਕੇ ਸਾਨੂੰ ਦੱਸਿਆ ਵਾ, ਪਰ ਉਹਨਾਂ ਦੀ ਮਿਹਨਤ ਸਾਡੇ ਤੋਂ ਪਹਿਲਾਂ ਰੰਗ ਲੈ ਆਈ ਆ ਵੀ ਉਹਨਾਂ ਨੇ ਪਰਮਿਟ ਲੈ ਲਿਆ ਜਾਂ ਥਾਂ ਨਿਸ਼ਚਿਤ ਕਰ ਲਿਆ ਜਾਂ ਰਾਗੀ ਸਿੰਘ ਅਰੇਂਜ ਕਰ ਲਿਆ ਜਾਂ ਸਾਰਾ ਪ੍ਰਬੰਧ ਕਰ ਲਿਆ। ਉਹਨੂੰ ਤਾਂ ਸਿਰੇ ਚੜ੍ਹਾਉਣ ਵਾਸਤੇ ਆਪਾਂ 100% ਇਹਨਾਂ ਵੀਰਾਂ ਦੇ ਨਾਲ ਖਲੋਈਏ ਵੀ ਇਹ ਸਾਡਾ ਹੀ ਪ੍ਰੋਗਰਾਮ ਆ, ਉਹਨਾਂ ਦਾ ਇਕੱਲਿਆਂ ਦਾ ਨਹੀਂ ਹੈ। ਪਰ ਨਾਲ ਦੀ ਨਾਲ ਆਪਾਂ ਪ੍ਰੋਗਰਾਮ ਹੋਰ ਉਲੀਕੀਏ।
ਸਿੱਖੀ ਦੇ ਫੈਸਲੇ ਇਸ ਤਰ੍ਹਾਂ ਹੀ ਹੋਣੇ ਚਾਹੀਦੇ ਨੇ ਕਿ ਰਲ ਕੇ ਕਰਨੇ ਚਾਹੀਦੇ ਨੇ। ਇੱਕ ਗੱਲ ਹੋਰ ਮੈਂ ਥੋੜ੍ਹੀ ਸ਼ੇਅਰ ਕਰਨੀ ਚਾਹੁੰਦਾ ਕਿ ਅਗਰ ਕੋਈ ਲੀਡ ਕਰਦਾ, ਉਹ ਲੀਡ ਉਹਦੀ ਸਿਆਣਪ ਦੇ ਨਾਲ ਹੀ ਉਹਦੀ ਬਣੀ ਰਹਿੰਦੀ ਹੈ। ਜੇ ਆਪਾਂ ਕੋਈ ਪ੍ਰੋਗਰਾਮ ਕਰ ਵੀ ਲਈਏ ਤੇ ਉਹਦੇ ਨਾਲ ਸਾਰੇ ਸਹਿਮਤ ਨਾ ਹੋਣ, ਤੇ ਉਹ ਤੋਂ ਬਾਅਦ ਤੂੰ ਤੂੰ ਮੈਂ ਮੈਂ ਹੀ ਹੁੰਦੀ ਹੈ। ਸੋ ਉਹ ਆਪਾਂ ਦੇਖਦੇ ਹਾਂ ਕਿ ਕਾਫੀ ਲੰਬੇ ਸਮੇਂ ਤੋਂ, 40-45 ਸਾਲ ਤੋਂ ਆਪਾਂ ਦੇਖ ਰਹੇ ਹਾਂ ਕਿ ਇਸ ਗੱਲ ਦਾ ਇਹ ਸਿੱਟਾ ਕਿ ਆਪਾਂ ਦਿਲੋਂ ਇਕੱਠੇ ਨਹੀਂ ਹੋ ਰਹੇ ਕਿਸੇ ਨਾ ਕਿਸੇ ਤਰੀਕੇ। ਬੇਸ਼ੱਕ ਆਪਾਂ ਇਕੱਠੇ ਆ ਕੇ ਬਹਿ ਜਾਂਦੇ ਹਾਂ, ਪਰ ਜਦੋਂ ਜਾਂਦੇ ਹਾਂ ਆਪਾਂ, ਜਿੱਦਾਂ ਮਾਸਟਰ ਜੀ ਕਹਿ ਰਹੇ ਕਿ ਸਟੇਜ ਤੇ ਚੜ੍ਹਦੇ ਚੜ੍ਹਦੇ ਫੈਸਲਾ ਬਦਲ ਗਿਆ, ਇਹ ਪੌੜੀਆਂ ਨਿਕਲਦੇ ਨਿਕਲਦੇ ਆਪਾਂ ਫਿਰ ਆਪਣੇ ਆਪਣੇ ਵਿਚਾਰ ਕਰਨੇ ਸ਼ੁਰੂ ਕਰਦੇ ਨੇ, ਯਾਰ ਆਹ ਕੀ ਕੀਤਾ, ਉਹ ਕੀ ਕੀਤਾ, ਹੈ ਨਾ। ਵੇਖੋ, ਮੈਂ ਗੱਲ ਕਰਦਾ ਕਿ ਆਪਣੀ ਜ਼ਿੰਦਗੀ ਜਿਹੜੀ ਹੁਣ ਆਪਾਂ ਜਿਹੜੇ 80-82 ਦੇ ਆਏ, ਜਦ ਮੋਸਟਲੀ ਆਪਾਂ ਇਹ ਲਾਸਟ ਸਟੇਜ ਤੇ ਆਪਾਂ ਪਹੁੰਚੇ ਹਾਂ, 5-10 ਸਾਲ ਜੋ ਵੀ ਹੈ ਨਾ, ਤੇ ਆਪਾਂ ਦੇਖ ਲਿਆ ਬੜਾ ਕੁਝ।
ਤੇ ਕੋਸ਼ਿਸ਼ ਕਿ ਆਪਾਂ ਜੋ ਵੀ ਕਿਸੇ ਗਲਤੀਆਂ ਹੋਈਆਂ ਜਾਂ ਜੋ ਵੀ ਹੈ, ਉਹਨੂੰ ਛੱਡ ਕੇ ਹੁਣ ਇੱਕ ਇੱਦਾਂ ਦੀ ਸੋਚ ਬਣਾ ਲਈਏ ਕਿ ਜਿਹੜੇ ਸਾਡੇ ਬੱਚੇ ਨੇ, ਘੱਟੋ ਘੱਟ ਉਹ ਕਹਿ ਸਕਣ ਵੀ ਸਾਡੇ ਜੋ ਬਜ਼ੁਰਗ ਸੀ, ਉਹ ਸਾਨੂੰ ਕੋਈ ਸੇਧ ਦੇ ਗਏ ਨੇ। ਖਾਸ ਕਰਕੇ ਜਿਹੜੀ ਸਾਡੀ ਸੰਗਤ ਹੈ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਦੀ, ਹਰ ਕੰਮ ਰਲ ਕੇ ਕਰਨਾ ਚਾਹੁੰਦੇ ਆ। ਇਹ ਗੁਰਦੁਆਰੇ ਖੜ੍ਹੇ ਸਾਡੇ ਦਿਲੋਂ ਭਾਵਨਾ ਹੈ ਕਿ ਜਿਹੜੇ ਸਿੱਖੀ ਸਿਧਾਂਤ ਦੇ ਕੰਮ ਨੇ, ਦਿਲੋਂ ਰਲ ਕੇ ਕੀਤੇ ਜਾਣ ਸਾਰੇ। ਉਹਦੇ ਵਿੱਚ ਇਹ ਨਹੀਂ ਕੋਈ ਸਰਦਾਰ ਏ, ਹਿੰਦੂ ਏ ਜਾਂ ਦੂਜਾ ਕੋਈ ਵੀ ਹੋਵੇ, ਐਜ ਏ ਇਨਸਾਨੀਅਤ ਦੇ ਤੌਰ ਤੇ, ਕਿਉਂਕਿ ਨੌਵੀਂ ਪਾਤਸ਼ਾਹ ਨੇ ਜਿਹੜੀ ਸ਼ਹੀਦੀ ਦਿੱਤੀ ਨਾ, ਉਹਨਾਂ ਨੇ ਜਿੱਦਾਂ ਆਪਾਂ ਕਹਿ ਰਹੇ ਹਾਂ, ਸੁਣਿਆ ਸਾਰਾ, ਹਿੰਦੂ ਧਰਮ ਦੀ ਰੱਖਿਆ ਵਾਸਤੇ ਦੇ ਦਿੱਤੀ। ਉਹਨਾਂ ਵਾਸਤੇ ਸਾਰੇ ਧਰਮ ਬਰਾਬਰ ਸੀ, ਇਨਸਾਨੀਅਤ ਸੀ। ਅਗਰ ਉਹਨਾਂ ਉਸ ਵੇਲੇ ਮੁਸਲਮਾਨਾਂ 'ਚ ਮੁਸ਼ਕਲ ਆਉਂਦੀ ਤਾਂ ਉਹ ਸ਼ਹੀਦੀ ਉਹਨਾਂ ਮੁਸਲਮਾਨਾਂ ਵਾਸਤੇ ਵੀ ਦੇ ਦੇਣੀ ਸੀ, ਜਾਂ ਕ੍ਰਿਸਚੀਅਨ ਵਾਸਤੇ ਵੀ ਦੇ ਦੇਣੀ ਸੀ, ਜਾਂ ਕਿਸੇ ਵਾਸਤੇ ਵੀ ਦੇ ਦੇਣੀ ਸੀ, ਸਿੱਖਾਂ ਵਾਸਤੇ ਵੀ ਦੇ ਦੇਣੀ ਸੀ, ਕਿਉਂਕਿ ਉਹ ਮਤਲਬ ਨਿਆਂ ਦੇ ਬਰਖਲਾਫ਼ ਖੜ੍ਹ ਗਏ ਤੇ ਉਹਨਾਂ ਨਿਆਂ ਦੇ ਬਰਖਲਾਫ਼ ਖੜ੍ਹਦੇ ਆਪਣੀ ਜਾਨ ਦੀ ਬਾਜੀ ਲਾ ਦਿੱਤੀ। ਹੁਣ ਜਿਹੜਾ ਮੈਸੇਜ ਇਹ ਜਿਹੜਾ ਨੌਵੀਂ ਪਾਤਸ਼ਾਹ ਦਾ, ਕਿਸੇ ਦੂਸਰੇ ਧਰਮ ਲਈ ਕੁਰਬਾਨੀ ਦੇ ਦੇਣੀ, ਇਹ ਸਾਨੂੰ ਤਾਂ ਪਤਾ, ਹਿੰਦੂਆਂ ਨੂੰ ਪਤਾ, ਦੂਜੇ ਲੋਕਾਂ ਨੂੰ ਨਹੀਂ ਪਤਾ ਮੇਰਾ ਖਿਆਲ। ਮੇਰੀ ਇਹ ਸੁਜੈਸ਼ਨ ਹੈ ਤੁਹਾਨੂੰ, ਆਪਾਂ ਇਹ ਪ੍ਰੋਗਰਾਮ ਆਪਾਂ ਤੇ ਮਨਾਉਣਾ ਹੀ ਹੈ ਸਾਰਿਆਂ ਸਿੱਖਾਂ। ਇਹਦੇ ਵਿੱਚ ਜਿੰਨੇ ਵੀ ਹਿੰਦੂ ਜਥੇਬੰਦੀਆਂ ਦੀ ਲੀਡ ਕਰਦੀਆਂ, ਉਹਨਾਂ ਨੂੰ ਤਾਂ ਨੰਬਰ 1 ਤੇ ਇਨਵੀਟੇਸ਼ਨ ਦੇਣਾ ਚਾਹੀਦਾ। ਦੂਸਰੇ, ਦੂਜੇ ਧਰਮਾਂ ਦੇ ਲੋਕ ਜਿੰਨੇ ਵੀ ਨੇ, ਮੁਸਲਮਾਨ ਭਾਈਚਾਰਾ ਜਾਂ ਦੂਜਾ ਬੁੱਧੇ ਜਿਹੜੇ ਵੀ ਨੇ, ਇਵਨ ਬੰਗਾਲੀ ਜਿਹੜੇ ਨੇ ਉਹ ਸਮਝਦੇ ਨੇ, ਕੋਈ ਇੰਗਲਿਸ਼ ਆਪਾਂ ਲੈਕਚਰ ਕਰਾਏ, ਗੋਰੇ ਵੀ ਸੱਦੇ ਜਾਣ ਥੋੜ੍ਹਾ। ਇਹ ਆਪਣੇ ਕੋਲ ਸਮਾਂ ਬੜਾ ਸੀਮਤ ਹੁੰਦਾ, ਜਿੰਨਾ ਮਰਜ਼ੀ ਪ੍ਰੋਗਰਾਮ ਉਲੀਕ ਲਈਏ, 2-3 ਘੰਟੇ ਹੁੰਦੇ ਜਿੱਥੇ ਸੰਗਤ ਬਹਿੰਦੀ ਹੈ, ਨਹੀਂ ਤੇ ਪਹਿਲੇ ਬੰਦੇ 2-3 ਘੰਟੇ ਬਾਅਦ ਚਲੇ ਜਾਂਦੇ, ਦੂਜੇ ਆ ਜਾਂਦੇ ਨੇ। ਤੇ ਉਹ ਜਿਹੜਾ ਪ੍ਰੋਗਰਾਮ ਹੈ ਨਾ, ਉਹਦੇ ਵਿੱਚ ਇੱਕ ਤੇ ਸਮਾਂ ਜਿਹੜਾ ਉਹਨੂੰ ਪੂਰਾ, ਕਿੰਨੇ ਕੀਰਤਨ ਕਰਾਉਣੇ ਜਥੇ, ਕਥਾਵਾਚਕ ਕਿਹੜਾ, ਇੰਗਲਿਸ਼ ਦੇ ਵਿੱਚ ਕੋਈ ਵਧੀਆ ਬੁਲਾਰਾ, ਬੱਚੇ ਸਾਡੇ ਜਾਂ ਕੋਈ ਬਜ਼ੁਰਗ ਵਧੀਆ ਜਿਹੜਾ ਮੈਸੇਜ ਦੇ ਸਕੇ ਕਿ ਇਹ ਤੇ ਪ੍ਰੋਗਰਾਮ ਕਰਨ ਦਾ ਮਤਲਬ ਕੀ ਹੈ।
ਵਧੀਆ ਗੱਲ ਆ, ਖੁਸ਼ੀ ਦੀ ਗੱਲ ਆ। ਟਾਰਗੇਟ ਸਾਡਾ ਵੀ ਉਹੀ ਸੀ। ਟਾਰਗੇਟ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦਾ ਵੀ ਉਹੀ ਆ ਤੇ ਬਾਬਾ ਜੀ ਦਾ ਵੀ ਇਹੋ ਆ ਕਿ ਆਪਾਂ ਇਕੱਠੇ ਰਲ ਕੇ ਕਰੀਏ। ਜੇ ਆਪਾਂ ਇਹ ਇਕੱਠਾ ਪ੍ਰੋਗਰਾਮ ਕਰ ਜਾਂਦੇ ਆ, ਜੇ ਕਰ ਜਾਂਦੇ ਆ, ਤੇ ਮੇਰਾ ਖਿਆਲ ਇਹ ਪੂਰੇ ਵਰਲਡ ਨੂੰ ਇੱਕ ਬੜਾ ਤਗੜਾ ਮੈਸੇਜ ਹੋਏਗਾ।
ਬੋਲੇ ਸੋ ਨਿਹਾਲ।
ਉਹਦੇ ਵਿੱਚ ਮੈਂ ਦੋ ਤਿੰਨ ਬੇਨਤੀਆਂ ਜਿਹੜੀਆਂ ਕਰਨੀਆਂ ਚਾਹੁੰਦਾ, ਜ਼ਰੂਰੀ ਆ ਕਿ ਜਿਹੜੀਆਂ ਆਮ ਕਰਕੇ ਕਈ ਵਾਰ ਮੁੜ ਕੇ ਇਸ਼ੂ ਬਣਦੇ ਨੇ ਕਿ ਇੱਕ ਤੇ ਸਾਰੇ ਗੁਰੂ ਘਰ ਜਿਹੜੇ ਆ, ਉਹਨਾਂ ਨੂੰ ਬਰਾਬਰ ਦਾ ਸਤਿਕਾਰ ਚਾਹੀਦਾ। ਉਹਨਾਂ ਗੁਰੂ ਘਰਾਂ ਦੇ ਜਿਹੜੇ ਹੈੱਡ ਗ੍ਰੰਥੀ ਨੇ, ਜੋ ਵੀ ਸੇਵਾਦਾਰ ਆਉਂਦੇ ਆ, ਉਹਨਾਂ ਦਾ ਬਰਾਬਰ ਸਤਿਕਾਰ ਚਾਹੀਦਾ। ਉਹ ਜਿਹੜੇ ਪ੍ਰੋਗਰਾਮ ਉਲੀਕਣੇ ਆ, ਜਿਹੜੇ ਹਜ਼ੂਰੀ ਰਾਗੀ ਆਉਣੇ ਆ ਜਾਂ ਕਥਾਵਾਚਕ ਆਉਣੇ ਆ, ਬੁਲਾਰੇ ਆਉਣੇ ਆ, ਉਹ ਸਾਰਿਆਂ ਦੀ ਸਹਿਮਤੀ ਨਾਲ ਹੋਣਾ ਚਾਹੀਦਾ। ਇਹ ਤਾਂ ਇਹਨੂੰ ਮਤਲਬ ਸਾਂਝਾ ਇੱਕ ਪਲੇਟਫਾਰਮ ਤੇ ਮਨਾ ਸਕਦੇ ਹਾਂ। ਜੇ ਮੈਂ ਹੀ ਕਹਾਂ ਕਿ ਮਤਲਬ ਸਿੱਖ ਸੋਸਾਇਟੀ ਜਿਹੜੀ ਆ ਉਹ ਮਦਰ ਸੁਸਾਇਟੀ ਆ ਤੇ ਉਹਦੇ ਹਿਸਾਬ ਨਾਲ ਚੱਲੇ, ਉਹ ਵੀ ਨੀਗਾ। ਜੇ ਬਾਬਾ ਜੀ, ਮੈਂ ਐਗਜ਼ਾਮਪਲ ਦੇ ਤੌਰ ਤੇ ਕਹਿੰਦਾ, ਬਾਬਾ ਜੀ ਕਹਿਣ ਕਿ ਮਤਲਬ ਸਾਨੂੰ 3 ਮਹੀਨੇ ਹੋ ਗਏ ਚੱਲਿਆਂ ਨੂੰ ਤੇ ਮਤਲਬ ਅਸੀਂ ਸਾਡੇ ਹਿਸਾਬ ਨਾਲ ਤੁਸੀਂ ਚੱਲੋ, ਉਹ ਵੀ ਨੀਗਾ ਸਹੀ, ਕਿਉਂਕਿ ਉਹਦੇ ਵਿੱਚ ਵੀ ਉਹ 400 ਸਾਲਾਂ ਵਾਲਾ ਜਿਹੜਾ ਫੇਰ ਰੌਲਾ ਪਏਗਾ।
ਹੁਣ ਇਹ ਸੰਤ ਸਾਗਰ ਦਾ ਪ੍ਰੋਗਰਾਮ ਨਹੀਂ ਰਹਿ ਗਿਆ। ਇਹ ਮੇਰੀ ਬੇਨਤੀ ਹੈ ਬੜੀ ਨਿਮਰਤਾ ਨਾਲ, ਜੇ ਅਸੀਂ ਮਿਲ ਕੇ ਕਰ ਗਏ ਸਾਰਾ ਪ੍ਰੋਗਰਾਮ ਤਾਂ ਸਾਰੇ ਗੁਰਦੁਆਰਿਆਂ ਦੀ ਇੱਜ਼ਤ ਬਣਨੀ ਹੈ। ਜੇ ਕੋਈ ਗੜਬੜ ਹੋ ਗਈ ਤਾਂ ਸਾਰੇ ਗੁਰਦੁਆਰਿਆਂ ਦੀ ਬੇਇੱਜ਼ਤੀ ਹੋਣੀ ਹੈ, ਕਿਉਂਕਿ ਹੁਣ ਸਾਰੇ ਗੁਰਦੁਆਰਿਆਂ ਵਾਲੇ ਅਸੀਂ ਇਕੱਠੇ ਹੋਏ ਹਾਂ। ਹੁਣ ਸੰਤ ਸਾਗਰ ਦਾ ਇਕੱਲੇ ਦਾ ਪ੍ਰੋਗਰਾਮ ਨਹੀਂ ਰਹਿ ਗਿਆ। ਜੋ ਤੁਸੀਂ ਕਰੋਗੇ ਸਹੀ ਕਰਿਓ, ਵਧੀਆ ਕਰਿਓ, ਤਾਂ ਕਿ ਜਿਸ ਤਰ੍ਹਾਂ ਇਹਨੇ ਇੱਕ ਸ਼ਬਦ ਵਰਤਿਆ ਵੀ ਇਹ ਵਰਲਡ ਵਿੱਚ ਪ੍ਰੋਗਰਾਮ ਜਾਣਾ ਚਾਹੀਦਾ। ਇਹ ਤਦੀ ਜਾਏਗਾ ਜੇ ਅਸੀਂ ਇੱਕ ਹੋ ਕੇ ਕਰਾਂਗੇ। ਕਿਸੇ ਦੇ ਮਨ 'ਚ ਈਰਖਾ ਨਹੀਂ ਹੋਣੀ ਚਾਹੀਦੀ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ। ਇਹ ਆਪਾਂ ਜਦੋਂ ਮਿਲ ਕੇ ਹੀ ਸਾਰੇ ਗੁਰਦੁਆਰਿਆਂ ਨੇ ਕਰਨਾ, ਫਿਰ ਵੱਡਾ ਛੋਟਾ ਕਿੱਥੇ ਰਹਿ ਗਿਆ?
I think ਤੁਹਾਨੂੰ ਸੋਸ਼ਲ ਪਲੇਟਫਾਰਮ ਜਿਹੜੇ ਹੈਗੇ ਆ, ਉਹ ਆਪਾਂ ਨੂੰ ਯੂਜ਼ ਮੇਰੇ ਹਿਸਾਬ ਨਾਲ ਡਿਜੀਟਲੀ ਕਰਨੇ ਚਾਹੀਦੇ ਆ, ਜਿਹਦੇ ਵਿੱਚ ਆਪਾਂ ਜਿੱਦਾਂ ਅੱਜ ਕੱਲ੍ਹ ਟਿਕਟੋਕ ਹੋਈ ਜਾਂ ਫੇਸਬੁੱਕ ਜਾਂ ਜਿੰਨੇ ਵੀ ਸੋਸ਼ਲ ਪਲੇਟਫਾਰਮ ਆ, ਉਹਨਾਂ ਤੇ ਬੂਸਟ ਕਰੀਏ। ਜਿਹੜੀ ਆਪਾਂ ਐਡ ਜਾਂ ਜੋ ਵੀ ਅਸੀਂ ਕਰਾਉਣ ਜਾ ਰਹੇ ਆ, ਉਹ ਇਕੱਲੀ ਆਪਣੇ ਤੱਕ ਨਹੀਂ ਪਹੁੰਚਦੀ। ਉਹ ਜਦੋਂ ਤੁਸੀਂ ਕਿਸੇ ਵੀ ਤਰੀਕੇ ਨਾਲ ਜਿਹੜੀਆਂ ਕੰਪਨੀਆਂ ਇੱਕ ਅੱਧੀ ਹਾਇਰ ਕਰਕੇ, ਉਹ I think ਉਹ ਜ਼ਿਆਦਾ ਉਹ ਇਫੈਕਟਿਵ ਹੈਗੀ ਆ, ਕਿਉਂਕਿ ਜਿਹੜੇ ਅੱਜ ਦੇ ਯੰਗ ਯੂਥ ਆ, ਤਕਰੀਬਨ ਉਹ ਪੈਂਫਲੇਟ ਤਾਂ ਕੋਈ ਵੀ ਨਹੀਂ ਦੇਖਦਾ। So everybody on social media ਤੇ ਪਲੱਸ ਉੱਥੇ ਜਿਹੜੇ ਟਰੱਕ ਆ, ਡਿਜੀਟਲੀ ਟਰੱਕ ਜਿਹੜੇ ਹੋਣੇ ਆ, ਉਹਦੇ ਵਿੱਚ ਬਣਾ ਕੇ ਸਾਰੀ ਜੀਵਨੀ ਜਿਹੜੀ ਆਪਣੇ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦੀ, ਜਿਹੜਾ ਸ਼ਹੀਦੀ ਪੁਰਬ ਮਨਾ ਰਹੇ ਆ, ਤੇ ਉਹਦੇ ਰਿਲੇਟਡ ਜਾਂ ਹਿਊਮੈਨਿਟੀ ਦੇ ਰਿਲੇਟਡ ਜਿਹੜੇ ਵੀ ਅਸੀਂ ਉਹ ਹੈਗੇ ਆ, ਉਹ ਆਪਾਂ ਜਿਹੜਾ ਮੈਸੇਜ ਆ ਕਨਵੇ ਕਰ ਸਕੀਏ। ਪਲੱਸ ਅਸੀਂ ਜਿੱਦਾਂ ਕਈ ਵਾਰੀ ਉਹ ਦੂਜੀਆਂ ਪਲੇਸਿਸ ਤੇ ਜਾਂਦੇ ਆ ਲੰਗਰ ਲੈ ਕੇ, ਜਿੱਦਾਂ ਖਾਸ ਕਰਕੇ ਗੋਰਿਆਂ ਦੇ ਵਿੱਚ, ਕਿਉਂਕਿ ਰਾਈਟ now ਬੜਾ ਆਪਣੀ ਜਿਹੜੀ ਆ, ਤੁਹਾਨੂੰ ਪਤਾ ਹੀ ਆ ਸਾਰੇ ਟਰੱਕ ਡਰਾਈਵਰ ਦੇ ਹਿਸਾਬ ਦੇ ਨਾਲ ਕਿੱਦਾਂ ਆਪਣੀ ਜਿਹੜੀ ਆ ਥੋੜ੍ਹੀ ਸਿੱਖਾਂ ਦੇ ਬਾਰੇ ਕਿੱਦਾਂ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਪ੍ਰਭਾਵ ਪਿਆ ਵੀ ਆਪਾਂ ਵੀ ਇਹ ਗਲਤ ਆ ਜਾਂ ਇਮੀਗ੍ਰੇਸ਼ਨ ਦੇ ਰਿਲੇਟਡ ਜੋ ਵੀ ਅੱਜਕੱਲ੍ਹ ਹੋ ਰਿਹਾ। ਸੋ ਜੇ ਆਪਾਂ ਵੱਧ ਤੋਂ ਵੱਧ ਅਫੀਸ਼ੀਅਲ ਤੇ ਵੱਧ ਤੋਂ ਵੱਧ ਜਿੰਨੇ ਵੀ ਚਰਚਾਂ ਦੇ ਰਿਲੇਟਡ ਜਿਹੜੇ ਧਾਰਮਿਕ ਤੌਰ ਤੇ ਈਵਨ ਜੂਸ਼ ਵੀ, ਜਿੱਥੇ ਤੱਕ ਵੀ ਆਪਾਂ ਹੋਰਨਾਂ ਕਮਿਊਨਿਟੀਆਂ ਨੂੰ ਆਪਾਂ ਜਾ ਸਕੀਏ, ਰੀਚ ਕਰ ਸਕੀਏ, ਤਾਂ ਉਹਨੂੰ ਵੱਧ ਸੱਦ ਸਕੀਏ, ਮੇਰੇ ਹਿਸਾਬ ਨਾਲ ਉਹ ਬਹੁਤ ਵਧੀਆ ਹੋਵੇਗਾ।
ਗੁਰੂ ਤੇਗ਼ ਬਹਾਦੁਰ ਸਾਹਿਬ ਨੇ ਜਿਹੜੀ ਸ਼ਹੀਦੀ ਦਿੱਤੀ ਸੀਗੀ, ਉਹ ਇਕੱਲੇ ਸਿੱਖਾਂ ਵਾਸਤੇ ਨਹੀਂ ਸੀ, ਇਕੱਲੇ ਹਿੰਦੂਆਂ ਵਾਸਤੇ, ਉਹ ਹਿਊਮੈਨਿਟੀ ਵਾਸਤੇ ਸੀਗੀ। ਇੱਕ ਹਿਊਮਨ ਜਿਹੜਾ ਸੀਗਾ ਉਹ ਡਿਸਟਰੋਏ ਹੋ ਰਹੇ ਸੀਗੇ, ਹਿਊਮੈਨਿਟੀ ਡਿਸਟਰੋਏ ਹੋ ਰਹੀ ਸੀਗੀ, ਉਹਦੇ ਵਾਸਤੇ ਕੀਤਾ ਗਿਆ ਸੀਗਾ। ਸੋ ਇਸ ਕਰਕੇ ਮੇਰੀ ਆਪ ਸਭ ਨੂੰ ਪੁਰਜ਼ੋਰ ਬੇਨਤੀ ਹੈ ਕਿ ਜੇ ਆਪ ਨੂੰ ਕੋਈ ਆਰਗੇਨਾਈਜੇਸ਼ਨ ਜਾਣਦੀਆਂ ਹੈਗੀਆਂ, ਜਿਹੜੀਆਂ ਕਿ ਆਊਟ ਆਫ ਸਾਡੇ ਸਿੱਖੀ ਤੋਂ ਇਲਾਵਾ ਵੀ ਜਥੇਬੰਦੀਆਂ ਜਿਹੜੀਆਂ ਹੋਣ, ਜੇ ਉਹਨਾਂ ਨਾਲ ਆਪ ਜੀ ਕੰਟੈਕਟ ਕਰ ਸਕਦੇ ਹੈਗੇ ਹੋ ਤਾਂ ਪਲੀਜ਼ ਉਹਨਾਂ ਨੂੰ ਵੀ ਸਾਡੇ ਨਾਲ ਸ਼ਾਮਲ ਕਰੋ। ਉਹ ਵੀ ਸਾਡੇ 'ਚ ਇਨਵਾਈਟ ਕਰੀਏ ਅਸੀਂ ਉਹਨਾਂ ਨੂੰ, ਉਹ ਆਉਣ, ਉਹਨਾਂ 'ਚ ਕੋਈ ਬੁਲਾਰਾ ਹੋਏ ਉਹ ਵੀ ਬੋਲ ਸਕਦਾ ਹੈਗਾ। ਲੇਕਿਨ ਉਹ ਵੀ ਅਗੇਨ ਜੇ ਅਪਰੂਵਲ ਮਿਲੇਗੀ ਤਾਂ, ਜਿਹੜੀ ਆਪਣੀ ਕਮੇਟੀ ਬਣਨੀ ਹੈਗੀ ਆ, ਉਸ ਕਮੇਟੀ ਦੇ ਮੈਂਬਰ ਜਦੋਂ ਉਹਨੂੰ ਅਪਰੂਵ ਕਰ ਦੇਣਗੇ ਤਾਂ ਹੀ, ਤਾਂ ਕਿ ਫੇਰ ਕਿੰਤੂ ਪਰੰਤੂ ਨਾ ਹੋਵੇ। ਸੋ
ਔਰ ਗੋਰਿਆਂ ਦੇ ਕਮੈਂਟ ਇਹੋ ਜਿਹੇ ਨੇ ਉਹਨਾਂ ਨੇ ਕਿਹਾ ਕਿ ਕਹਿੰਦੇ ਵੀ you have ਇੰਨੀ ਰਿਚ ਹਿਸਟਰੀ ਤੁਹਾਡੀ, you couldn't tell the world, ਤੁਸੀਂ ਦੱਸ ਨਹੀਂ ਸਕੇ ਵਰਲਡ ਨੂੰ। ਤੇ ਉਹਨਾਂ ਨੇ ਇਹ ਵੀ ਕਮੈਂਟ ਹੈਗੇ ਨੇ ਵੀ ਅਸੀਂ ਸੋਚਦੇ ਸੀ ਸਰਦਾਰ ਜਿਹੜੇ ਨੇ ਇਹ ਕੰਮ ਕਰਦੇ ਨੇ ਤੇ ਸ਼ਰਾਬਾਂ ਪੀਂਦੇ ਨੇ ਤੇ ਪਾਰਟੀਆਂ ਕਰਦੇ ਨੇ, ਤੇ ਸਾਨੂੰ ਤੁਹਾਡੇ ਹਿਸਟਰੀ ਬਾਰੇ ਨਹੀਂ ਸੀ ਪਤਾ। ਤੇ ਇਹ ਐਗਜ਼ੀਬਿਸ਼ਨ ਦੇ ਵਿੱਚੋਂ ਵੇਖ ਕੇ ਜਿਹੜਾ ਹੈਮਿਲਟਨ ਯੂਨੀਵਰਸਿਟੀ ਵਾਲੇ ਆਪ ਕਾਲ ਕੀਤੀ ਸੀ, ਤੁਸੀਂ ਸਾਡੇ ਕੋਲ ਆਓ, ਜਿਹੜਾ ਤੁਸੀਂ ਉੱਥੇ ਚਲਾ ਰਹੇ ਹੋ ਸਾਡੇ ਵੀ ਇੱਥੇ ਸਾਡੇ ਬੱਚਿਆਂ ਨੂੰ ਪੜ੍ਹਾਓ।
ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹ ਛੋਟੀ ਸ਼ਹੀਦੀ ਨਹੀਂ ਗੀ। ਜਿੰਨਾ ਕੁ ਆਪਾਂ ਸਮਝਦੇ ਹਾਂ ਨਾ ਵੀ ਆਪਾਂ ਇੱਕ ਪ੍ਰੋਗਰਾਮ ਬਣਾ ਕੇ ਬਣਾ ਲਏ, ਕੋਈ ਇਹਦੀ ਹੈ ਨਹੀਂ ਗੱਲ। ਵਧਾਈ ਦੇ ਪਾਤਰ ਹਾਂ। ਬਾਬਾ ਜੀ ਨੇ ਪ੍ਰੋਗਰਾਮ ਲਿਖਿਆ, ਚਲੋ ਠੀਕ ਆ, ਚਾਹੇ ਇਹਨੇ ਇਕੱਲਿਆਂ ਨੇ ਲਿਖਿਆ, ਜੋ ਆਪਾਂ ਨੂੰ ਦੱਸਿਆ, ਆਪਾਂ ਸਾਰੇ ਗੁਰਦੁਆਰਿਆਂ ਨੇ ਇਹਨਾਂ ਦਾ ਸਾਥ ਦਿੱਤਾ, ਸਾਥ ਦੇਵਾਂਗੇ। ਪਰ ਆਪਣੇ ਕੋਲ ਉੱਥੇ 4 ਹੀ ਘੰਟੇ ਨੇ, ਜਿੰਨੀ ਆਪਾਂ ਗੱਲਾਂ ਕਰਦੇ ਹਾਂ ਓਨਾ ਪ੍ਰੋਗਰਾਮ ਨਹੀਂ ਹੁੰਦਾ। ਤੁਸੀਂ ਸਾਰੇ ਲੀਡਰ ਘੰਟੇ ਕੁ ਥੱਕ ਜਾਣਾ, ਤੁਸੀਂ ਭੱਜਣ, ਜਿਹਦਾ ਜਿਹਦਾ ਬੁਲਾਰਾ ਬੋਲੀ ਜਾਣਾ, ਤੁਸੀਂ ਭੱਜੀ ਜਾਣਾ। ਇਹੋ ਜਿਹਾ ਵਧੀਆ ਪ੍ਰਬੰਧ ਲਿਖੋ ਵੀ ਦੋ ਚਾਰ ਜਿਹੜੇ ਬੁਲਾਰੇ ਤੁਹਾਡੇ ਪਹਿਲਾਂ ਹੀ ਉਹੀ ਬੰਦੇ ਬੋਲਣ ਵਧੀਆ ਢੰਗ ਦੇ ਨਾਲ। ਐਡਾ ਵੱਡਾ ਪ੍ਰੋਗਰਾਮ ਜਿਹੜਾ ਆਪਾਂ ਲਿਖਣਾ, ਇੰਨਾ ਪੈਸਾ ਖਰਚਣਾ, ਤੁਹਾਨੂੰ ਵਧੀਆ ਢੰਗ ਨਾਲ ਦਿਖਾ ਸਕੀਏ। ਇਹਦੇ ਵਿੱਚੋਂ ਮੈਂ ਇਹ ਸੋਚਦਾ ਸਭ ਤੋਂ ਵੱਡੀ ਗੱਲ, ਲੌਂਗ ਆਈਲੈਂਡ, ਨਿਊ ਜਰਸੀ ਵੀ ਸੱਦੀਏ। ਅੱਜ ਅਸੀਂ ਪਿਛਲੇ 35 ਸਾਲਾਂ ਦੇ ਵਿੱਚ ਸਿਰਫ ਸਿਟੀ ਵਿੱਚ ਦੋ ਬੰਦੇ ਭੇਜ ਸਕੇ ਹਾਂ। ਪਰ ਅੱਜ ਸਾਡੀ ਬੜੀ ਗੱਲ ਆ ਇਹਨਾਂ ਦੇ ਨਾਲ, ਭਾਈ ਗੁਰਦੇਵ ਸਿੰਘ ਕੰਗ, ਭਾਈ ਸੁਹਾਨਪੁਰ, ਉਹਨਾਂ ਕਰਕੇ ਬੜੀ ਵੱਡੀ ਗੱਲ ਆ ਸਾਡੀ ਸਿਟੀ ਦੇ ਵਿੱਚ। ਹੁਣ ਅਸੀਂ ਉੱਥੇ ਉਹਨਾਂ ਨੂੰ ਸੱਦੋ, ਚਾਹੇ ਉਹਨਾਂ ਨੂੰ ਆਪਾਂ ਬੋਲ ਤਾਂ ਨਹੀਂ, 2-2, 4-4 ਮਿੰਟ ਦੀ ਆਪਦਾ ਇਕੱਠ ਦਿਖਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਜਿੰਨੀਆਂ ਵੀ ਸੰਗਤਾਂ ਗੁਰੂ ਘਰਾਂ 'ਚ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਧੰਨਵਾਦ ਕਰਦਾ ਬਾਬਾ ਜੀ ਦਾ, ਜਿਨ੍ਹਾਂ ਨੇ ਜੋ ਪ੍ਰੋਗਰਾਮ ਸਾਡੇ ਤੋਂ ਪਹਿਲਾਂ ਲਿਖ ਲਿਆ। ਤੇ ਚਲੋ ਕੋਈ ਗੱਲ ਨਹੀਂ, ਅਸੀਂ ਇਹਨਾਂ ਦੇ ਨਾਲ 100%, ਇੱਥੇ ਸਾਡੀ ਸੇਵਾ ਲਾਉਣਗੇ ਤੇ ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ। ਕੋਈ ਇਹਨਾਂ ਦਾ ਇਕੱਲਿਆਂ ਦਾ ਪ੍ਰੋਗਰਾਮ ਨਹੀਂ ਹੈਗਾ, ਆਪਣਾ ਸਾਰਾ ਸਾਂਝਾ ਪ੍ਰੋਗਰਾਮ ਹੈ। ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ਼ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜੋ ਆ ਮੁੜ ਕੇ ਆਪਣੀ ਜ਼ਿੰਦਗੀ 'ਚ ਨਹੀਂ ਆਉਣਾ। ਇਸ ਕਰਕੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਸਾਰੇ ਆਪਣੇ ਦਿਲ ਸਾਫ਼ ਰੱਖਿਓ ਤੇ ਕੋਈ ਕਮੀ ਹੋਵੇ, ਆਪਣਾ ਦੱਸਣਾ ਫਰਜ਼ ਬਣਦਾ ਇੱਕ ਦੂਜੇ ਨੂੰ, ਪਈ ਇੱਥੇ ਕੋਈ ਕਮੀ ਹੈ। ਤੇ ਅਸੀਂ ਬਾਕੀ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਅਸੀਂ ਵੱਧ ਚੜ੍ਹ ਕੇ ਆਪ ਸੰਗਤਾਂ ਦੇ ਨਾਲ ਹਾਂ। ਜੇ ਸਾਡੀ ਲੋੜ ਪਈ, ਕੋਈ ਫੰਡ ਦੀ ਲੋੜ ਪਈ, ਅਸੀਂ ਤੁਹਾਡੇ ਨਾਲ ਕਰਕੇ ਸੇਵਾ ਕਰਾਂਗੇ। ਕੋਈ ਬਜਟ ਜ਼ਿਆਦਾ ਕਰ ਲਓ, ਕੋਈ ਗੱਲ ਨਹੀਂ, ਜਿੰਨਾ ਬਣਾਇਆ ਅਸੀਂ ਵੱਧ ਤੋਂ ਵੱਧ ਅਗਲੇ ਹਫ਼ਤੇ ਤੁਸੀਂ ਸਾਨੂੰ ਆਪਣਾ ਬਜਟ ਦੱਸ ਦਿਓ ਕਿੰਨਾ ਫਾਈਨਲ ਕਰਕੇ। ਉਹ ਤੋਂ ਬਾਅਦ ਸਿੱਖ ਸੋਸਾਇਟੀ ਮੀਟਿੰਗ 21 ਨੂੰ ਆਪਾਂ ਸਾਰੇ ਇਕੱਠੇ ਹੋ ਕੇ ਫਿਰ ਬਜਟ ਬਣਾਵਾਂਗੇ ਉੱਥੇ।
ਤੇ ਆਪ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ, ਜਿੰਨੀਆਂ ਮੇਰੇ ਵੀਰ ਸਾਰੇ ਗੁਰੂ ਘਰ ਦੇ ਪਹੁੰਚੇ ਨੇ, ਤੇ ਅਗਲੇ ਹਫਤੇ ਬਾਬਾ ਮੱਖਣ ਸ਼ਾਹ ਲਵਾਣਾ ਮੀਟਿੰਗ 4 ਵਜੇ, ਉਸ ਤੋਂ ਬਾਅਦ 21 ਨੂੰ ਸਿੱਖ ਸੋਸਾਇਟੀ, ਸਾਡੀ ਦਵਿੰਦਰ ਜੀ ਭਾਈ ਬੋਪਾਰਾ ਇਹਨਾਂ ਦੇ, ਹਾਂਜੀ, ਤੇ ਆਪਾਂ ਮੀਟਿੰਗਾਂ ਵੱਧ ਤੋਂ ਵੱਧ ਕਰੀਏ, ਆਪਣੇ ਵਿਚਾਰ ਰੱਖੋ।
ਤੋ ਸਮੂਹ ਜਿਹੜੀਆਂ ਗੁਰੂ ਘਰ ਦੀਆਂ ਕਮੇਟੀਆਂ ਨੇ, ਉਹਨਾਂ ਵੱਲੋਂ ਵਿਚਾਰਾਂ ਵੀ ਹੋਈਆਂ ਨੇ ਅਤੇ ਨਾਲ ਹੀ ਨਾਲ ਅਸੀਂ ਆਪਣੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਕਿ ਜਿਹੜੀਆਂ ਕਮੇਟੀਆਂ ਨਹੀਂ ਪਹੁੰਚ ਸਕੀਆਂ, ਕੋਸ਼ਿਸ਼ ਕੀਤਾ ਜਾ ਰਿਹਾ ਕਿ ਟਰਾਈ ਸਟੇਟ ਦੀਆਂ ਜਿਹੜੀਆਂ ਕਮੇਟੀਆਂ ਨੇ, ਸਾਰਿਆਂ ਨੂੰ ਸੱਦਾ ਦਿੱਤਾ ਜਾਵੇ, ਲੇਕਿਨ ਇਹ ਸੱਦਾ ਜਿਹੜਾ ਦੁਨੀਆ ਭਰ ਦੇ ਸਿੱਖਾਂ ਨੂੰ ਹੈ ਤੇ ਉਹ ਜਿਹੜੇ ਸਿੱਖ ਧਰਮ ਨੂੰ ਮੰਨਣ ਵਾਲੇ ਨੇ, ਅਨੁਯਾਈ ਨੇ, ਸਾਰਿਆਂ ਨੂੰ ਸੱਦਾ ਕਿ ਕੋਸ਼ਿਸ਼ ਕਰੋ 29 ਨਵੰਬਰ ਨੂੰ ਜਿਹੜਾ ਤੁਹਾਡੇ ਦਰਸ਼ਨ ਹੋਣ ਤੇ ਆਪਾਂ ਆ ਕੇ ਇੱਕ ਇਕੱਠ ਦੇ ਰੂਪ ਦੇ ਵਿੱਚ ਜਿਹੜਾ ਹੈ ਦੁਨੀਆ ਨੂੰ ਦੱਸ ਸਕੀਏ ਕਿ ਸਾਡੇ ਗੁਰੂ ਸਾਹਿਬਾਨ ਨੇ ਜਿਹੜਾ ਹੈ, ਕਿਸ ਤਰੀਕੇ ਨਾਲ ਅੱਜ ਤੋਂ 350 ਸਾਲ ਪਹਿਲਾਂ ਇੱਕ ਧਰਮ ਨੂੰ ਬਚਾਉਣ ਵਾਸਤੇ ਜਿਹੜੀ ਆ ਉਹ ਕੁਰਬਾਨੀ ਜਿਹੜੀ ਦਿੱਲੀ ਦੀ ਧਰਤੀ ਦੇ ਉੱਤੇ ਦਿੱਤੀ ਸੀ। ਤਾਂ ਆਸ ਕਰਦੇ ਹਾਂ ਕਿ ਤੁਹਾਡੇ ਸਾਰਿਆਂ ਦੇ ਉੱਥੇ ਦਰਸ਼ਨ ਹੋਣਗੇ ਅਤੇ ਤੁਸੀਂ ਵੀ ਆਪਣੇ ਵੱਲੋਂ ਸੁਝਾਅ ਜਿਹੜੇ ਜ਼ਰੂਰ ਦਿਓ, ਕਿਉਂਕਿ ਹਰੇਕ ਦੇ ਵੱਲੋਂ ਦਿੱਤੇ ਗਏ ਤਿਲ ਫੁੱਲ ਅਤੇ ਜਿਹੜੇ ਸੁਝਾਅ ਨੇ, ਉਹਨਾਂ ਨੂੰ ਇਹ ਕਮੇਟੀ ਜਿਹੜੀ ਇਹਨਾਂ ਵੱਲੋਂ ਬਣਾਈ ਗਈ ਆ, ਉਹ ਪ੍ਰਵਾਨ ਕਰੇਗੀ ਤੇ ਕੋਸ਼ਿਸ਼ ਕਰਾਂਗੇ ਕਿ ਅਸੀਂ ਰਲ ਮਿਲ ਕੇ ਇਸ ਦਿਹਾੜੇ ਨੂੰ ਇਤਿਹਾਸਕ ਤੌਰ ਤੇ ਮਨਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।